ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਤੁਸੀਂ ਦੇਖ ਸਕਦੇ ਹੋਗੇ ਟਿਸ਼ੂ ਦੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਨੇਗੇ। ਬ੍ਰਾਂਡ ਰਹੇਗਾ ਟੀਸਟਾ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਆ, ਪਾਰਟੀ ਵੇਅਰ, ਜਿੱਦਾਂ ਕਿ ਤੁਸੀਂ ਸੂਟ ਬਣਵਾਉਣੇ ਨੇਗੇ ਤਾਂ ਬਣਵਾ ਸਕਦੇ ਹੋ। ਇਹ ਰਹੇਗੀ ਜੀ ਸ਼ਰਟ, ਇਹਨਾਂ ਤੇ ਲਾਈਨਿੰਗ ਲੱਗੂਗੀ, ਵਿਦਆਊਟ ਲਾਈਨਿੰਗ ਨਹੀਂ ਸਟਿਚ ਹੋਣੇ ਹੈਗੇ। ਨਾਲ ਹੈਗੀ ਹੈ ਜੀ ਪਲੇਨ ਫੈਬਰਿਕ ਦੀ ਸਲਵਾਰ। ਤੇ ਜਿਹੜੇ ਇਹ ਸੂਟ ਨੇਗੇ ਮੈਚਿੰਗ ਹੀ ਨੇਗੇ। ਕਈ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਵੀ ਸਾਨੂੰ ਆਲ ਓਵਰ ਚਾਹੀਦਾ, ਪਰ ਇਹ ਆਲ ਓਵਰ ਨਹੀਂ ਹੈਗੇ। ਮੈਂ ਤੁਹਾਨੂੰ ਦੱਸ ਦੂੰਗੀ, ਜਿਹੜਾ ਤੁਹਾਨੂੰ ਮਿਲ ਸਕਦਾ ਹੋਇਆ ਤਾਂ ਮੈਂ ਦੱਸ ਦਿਆ ਕਰੂੰ ਵੀਡੀਓ ਦੇ ਵਿੱਚ, ਇਹ ਤੁਸੀਂ ਆਲ ਓਵਰ ਲੈ ਸਕਦੇ ਹੋਗੇ, ਪਰ ਇਹ ਮੈਚਿੰਗ ਨੇਗੇ। ਪ੍ਰਾਈਸ ਰਹੇਗਾ 2250। ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ, ਸੌਫਟ ਬਿਲਕੁਲ, ਤੇ ਸੇਮ ਹੀ ਕਲਰ ਦੇ ਵਿੱਚ ਇਹਦੇ ਵਿੱਚ ਫਰੋਜ਼ੀ ਪਿਆ ਹੈਗਾ। ਬਾਕੀ ਜੇ ਤੁਹਾਨੂੰ ਕੋਈ ਸਲਵਾਰ ਦਾ ਇਸ਼ੂ ਹੋਊਗਾ ਨਾ ਵੀ ਸਾਨੂੰ ਸਲਵਾਰ ਵੀ ਆ ਹੈਗੀ ਸਕਿਨ ਕਲਰ ਦੀ, ਤਾਂ ਆਪਾਂ ਡਾਈ ਕਰਵਾ ਕੇ ਦੇ ਦਾਂਗੇ ਨਾਲ ਦੀ। ਮੋਡਾਲ ਦੀ ਸਲਵਾਰ ਹੈਗੀ, ਇਹਦੇ ਨਾਲ ਦੀ ਆਪਾਂ ਡਾਈ ਕਰਵਾ ਦਾਂਗੇ ਤੁਹਾਨੂੰ ਬੇਸ ਨਾਲ ਦੀ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਬ੍ਰਾਂਡ ਇਹਦਾ ਵੀ ਟੀਸਟਾ ਹੈਗਾ, ਪ੍ਰਾਈਸ ਰਹੇਗਾ 2250। ਤੇ ਅਗਲੇ ਸੂਟ ਵੀ ਹੈਗੇ ਨੇ ਜੀ ਟਿਸ਼ੂ ਦੇ ਫੈਬਰਿਕ ਦੇ ਉੱਪਰ, ਤੇ ਪ੍ਰਾਈਸ ਰਹੇ, ਆਹ ਸੌਰੀ, ਬ੍ਰਾਂਡ ਰਹੇਗਾ ਟੀਸਟਾ। ਇਹ ਵੀ ਤੁਸੀਂ ਦੇਖ ਸਕਦੇ ਹੋ ਸਟੈਂਪ, ਅਸੀਂ ਉਹੀ ਨਹੀਂ ਬੋਲਦੇ ਹੈਗੇ ਵੀ ਟੀਸਟਾ ਦਾ ਬ੍ਰਾਂਡ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ। ਤੇ ਬਾਕੀ ਤੁਸੀਂ ਵਰਕ ਵਗੈਰਾ ਕਰਾਉਣਾ ਹੋਊਗਾ ਤੇ ਕਰਵਾ ਸਕਦੇ ਹੋ, ਨਹੀਂ ਪ੍ਰਿੰਟ ਸੂਟ ਤੁਸੀਂ ਇਦਾਂ ਹੀ ਸਟਿਚ ਕਰਵਾ ਲਓ। ਲਓ ਜੀ, ਨਾਲ ਰਹੇਗੀ ਇਸ ਕਲਰ ਦੀ ਸਲਵਾਰ। ਜਿਹੜੀ ਸਲਵਾਰ ਹੈਗੀ ਆ ਫਲਾਵਰ ਨਾਲ ਮੈਚ ਕੀਤੀ ਹੋਈ ਹੈ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਿੰਨੀ ਆ। ਜਿਹੜੇ ਆ ਫਲਾਵਰ ਨੇ ਜਿੰਨੇ ਵੀ, ਇਹਨਾਂ ਨਾਲ ਮੈਚ ਕੀਤੀ ਹੋਈ ਹੈ। ਪ੍ਰਾਈਸ ਇਹਦਾ ਵੀ 2250 ਰਹੇਗਾ। ਕਲਰ ਮੈਂ ਤੁਹਾਨੂੰ ਚੈੱਕ ਕਰਾ ਦਿੰਨੀ ਆ, ਗ੍ਰੀਨ ਕਲਰ ਹੈਗਾ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਜਿਹੜੇ ਸੂਟ ਨੇਗੇ ਹਨਾ, ਭੈਣਾਂ ਪੁੱਛਦੀਆਂ ਹੁੰਦੀਆਂ ਨੇ ਮੈਸੇਜ ਕਰਕੇ ਵੀ ਅਸੀਂ ਪਾਰਟੀ ਵੇਅਰ ਸੂਟ ਵੀ ਪਾਰਟੀ ਵੇਅਰ ਬਣਵਾਉਣਾ ਵੀ ਵਧੀਆ ਲੱਗੂਗਾ। ਬੇਫਿਕਰ ਹੋ ਕੇ ਤੁਸੀਂ ਜਿਹੜੇ ਇਹ ਸੂਟ ਨੇਗੇ ਲੈ ਸਕਦੇ ਹੋ, ਬਣਾ ਸਕਦੇ ਹੋ ਪਾਰਟੀ ਵੇਅਰ। ਜਿੱਦਾਂ ਕਿ ਇਹਦੇ ਨਾਲ ਤੁਸੀਂ ਗ੍ਰੀਨ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ ਤੇ ਆਹ ਮਲਟੀ ਕਲਰ ਦੀ ਉਹਦੇ ਉੱਪਰ ਲੈਸ ਲੱਗ ਜੂਗੀ। ਬਾਕੀ ਫਿਨਿਸ਼ਿੰਗ ਵਗੈਰਾ ਵਗੈਰਾ ਕਰਾਉਣੀ ਹੁੰਦੀ ਆ, ਫੁੱਲ ਡਿਟੇਲ ਭੇਜਿਆ ਕਰੋ ਹਨਾ, ਤਾਂ ਕਰਕੇ। ਤੇ ਅਗਲਾ ਸੂਟ ਵੀ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਤੁਸੀਂ ਆਪਣੇ ਸੂਟਾਂ ਦੀ ਬੁਕਿੰਗ ਕਰਵਾਈ ਚੱਲਿਆ ਕਰੋ ਤੇ ਜਿਹੜੀਆਂ ਭੈਣਾਂ ਮੈਨੂੰ ਬਾਹਰ ਤੋਂ ਦੇਖਦੀਆਂ ਨੇਗੇ, ਤੁਸੀਂ ਆਪਣੇ ਸੂਟਾਂ ਦੀ ਬੁਕਿੰਗ ਕਰਵਾ ਲਿਆ ਕਰੋ। ਜਿੰਨੇ ਤੁਸੀਂ ਸੂਟ ਲੈਣੇ ਹੁੰਦੇ ਨੇ ਵੀ ਸਾਡੇ ਹੁਣ ਡਨ ਨੇਗੇ, ਉਸ ਤੋਂ ਬਾਅਦ ਤੁਸੀਂ ਜਿਹੜੀ ਹੈਗੀ ਹਾਫ ਪੇਮੈਂਟ ਕਰ ਦਿਆ ਕਰੋ। ਹਾਫ ਪੇਮੈਂਟ ਤੋਂ ਬਾਅਦ ਜਿਹੜੇ ਤੁਹਾਡੇ ਸਟਿਚਿੰਗ ਲਈ ਸੂਟ ਨੇਗੇ ਉਹ ਲੱਗ ਜਾਣਗੇ। ਤੇ ਨਾਲ ਰਹੇਗੀ ਪਲੇਨ ਬਾਟਮ ਹੈਗੀ।
ਇਹਦੇ ਨਾਲ ਬੇਸ ਨਾਲ ਦੀ ਹੈਗੀ ਇਹ ਬਾਟਮ ਹੈ ਜਿਹੜੀ। ਲਓ ਜੀ, ਇਹ ਕੱਪੜੇ ਦੇ ਵਿੱਚ ਸ਼ਾਈਨ ਹੈਗੀ। ਅੱਗੇ ਬਹੁਤ ਸੋਹਣੇ ਟਿਸ਼ੂ ਦੇ ਪ੍ਰਿੰਟ ਨੇਗੇ, ਇਹਦੇ ਵਿੱਚੋਂ ਤੁਸੀਂ ਲੈ ਸਕਦੇ ਹੋਗੇ। ਲਓ ਜੀ, ਬਹੁਤ ਸੇਲ ਕੀਤੇ ਨੇ ਇਹਦੇ ਨਾਲ ਦੇ ਆਪਾਂ ਸਾਰੇ। ਸਲਵਾਰਾਂ ਡਾਈ ਕਰਵਾ ਕੇ ਨਾ ਬਹੁਤ ਜ਼ਿਆਦਾ ਸੋਹਣੇ ਬਣੇ ਨੇ। ਵਰਕ ਵੀ ਕਰਵਾਇਆ ਗਿਆ ਇਹਦੇ ਉੱਪਰ। ਟਿਸ਼ੂ ਦੀਆਂ ਹੀ ਸਲਵਾਰਾਂ ਨੇਗੀਆਂ, ਪਿਓਰ ਟਿਸ਼ੂ ਦੀਆਂ। ਦੇਖੋ, ਪਤਾ ਕੀ ਹੈ ਜੀ, ਮੈਂ ਤੁਹਾਨੂੰ ਪਹਿਲਾਂ ਦੱਸਦਾਂ, ਕਰੇਬ ਨਾਲੋਂ ਜਿਹੜੀ ਸਲਵਾਰ ਹੈਗੀ ਪਿਓਰ, ਆਹ ਟਿਸ਼ੂ ਦੀ ਆਪਾਂ ਜਿਹੜੀ ਲਗਾਈ ਹੈਗੀ ਪਿਓਰ ਦੀ, ਇਹ ਹੀ ਇਹਦੇ ਨਾਲ ਮੈਚ ਕਰੂਗੀ, ਕਿਉਂਕਿ ਇਹਦੇ ਮਤਲਬ ਸ਼ਰਟ ਦੇ ਵਿੱਚ ਸ਼ਾਈਨ ਹੈਗੀ ਤੇ ਆਪਾਂ ਨੂੰ ਬਾਟਮ 'ਚ ਵੀ ਸ਼ਾਈਨ ਹੋਣੀ ਜ਼ਰੂਰੀ ਹੈਗੀ। ਇੰਨੀ ਕਰੇਬ 'ਚ ਸ਼ਾਈਨ ਨਹੀਂ ਹੁੰਦੀ ਹੈਗੀ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇਗੇ। ਪ੍ਰਾਈਸ ਇਹਦਾ ਰਹੇਗਾ ਜੀ 2050 ਰੁਪਏ। ਮਸਟਰਡ ਸ਼ੇਡ ਹੈ ਇੱਕ। ਲਓ ਜੀ, ਪਰ ਜਿਹੜਾ ਇਹ ਸ਼ੇਡ ਹੈ, ਸੌਰੀ, ਇਹ ਤਾਂ ਸੋਲਡ ਹੋਇਆ ਹੋਇਆ ਹੈਗਾ ਹਨਾ। ਮੈਂ ਅਗਲੇ ਦਾ ਐਵੇਂ ਕਸਟਮਰ ਦਾ ਤੁਹਾਨੂੰ ਵਿੱਚ ਦਿਖਾ ਦਾਂ। ਆ ਤੁਸੀਂ ਲੈ ਸਕਦੇ ਹੋਗੇ ਤੇ ਬਾਕੀ ਤੁਸੀਂ ਦੇਖ ਲਓ। ਚਲੋ ਆਪਾਂ ਮੰਗਵਾ ਦਾਂਗੇ ਤੁਹਾਨੂੰ ਪੀਸ। ਮੇਰੇ ਦਿਮਾਗ ਚੋਂ ਨਿਕਲ ਗਈ ਗੱਲ ਵੀ ਇਹ ਸੋਲਡ ਹੋਇਆ ਹੋਇਆ ਸੀਗਾ। ਤੇ ਬਹੁਤ ਸੋਹਣਾ, ਇਹ ਮੰਗਵਾ ਕੇ ਦੇ ਦਾਂਗੇ ਤੁਹਾਨੂੰ, ਤੁਹਾਨੂੰ ਚਾਹੀਦਾ ਹੋਊਗਾ। ਨਾਲ ਹੈਗੀ ਹੈ ਜੀ ਟਿਸ਼ੂ ਦੀ ਸਲਵਾਰ ਹੈ। ਬਹੁਤ ਸੋਹਣਾ ਟਿਸ਼ੂ ਦਾ ਸਟੱਫ ਹੈ ਬਾਟਮ ਦਾ, ਤੁਸੀਂ ਦੇਖ ਸਕਦੇ ਹੋਗੇ। ਦੇਖੋ, ਤੇ ਬਾਕੀ ਦੁਪੱਟਾ ਕਰਾਉਣਾ ਹੋਊਗਾ ਕਰਾ ਲਿਓ, ਚਨੌਨ ਦਾ ਕਰਾ ਲਿਓ, ਟਿਸ਼ੂ ਦਾ ਕਰਾ ਲਿਓ, ਜਿਵੇਂ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। 2050 ਇਹਦਾ ਪ੍ਰਾਈਸ ਹੈਗਾ। ਤੇ ਆ ਵੀ ਹੈਗੇ ਨੇ ਟਿਸ਼ੂ ਦੇ ਪ੍ਰਿੰਟ। ਫਟਾਫਟ ਆਪਣੇ ਸੂਟਾਂ ਦੀ ਬੁਕਿੰਗ ਕਰ ਦਿਓ, ਕਿਉਂਕਿ ਇਹ ਸੂਟ ਦੁਬਾਰਾ ਬਹੁਤ ਸਟਾਕ ਘੱਟ ਆਉਂਦਾ ਹੈਗਾ, ਫਿਰ ਬਹੁਤ ਮੁਸ਼ਕਲ ਨਾਲ ਮਿਲਦਾ। ਲਓ ਜੀ, ਨਾਲ ਰਹੇਗੀ ਬਾਟਮ, ਬੇਸ ਨਾਲ ਦੀ ਕੀਤੀ ਆਪਾਂ, ਬਿਲਕੁਲ ਮੈਚ ਕਰ ਰਹੀ ਹੈ। ਤੁਹਾਨੂੰ ਕੈਮਰੇ ਦੇ ਵਿੱਚ 19-20 ਦਾ ਜੇ ਫਰਕ ਆਉਂਦਾ ਹੋਇਆ ਨਾ, ਉਹ ਆਪਾਂ ਕਹਿ ਨਹੀਂ ਸਕਦੇ, ਬਾਕੀ ਬਿਲਕੁਲ ਮੈਚ ਕਰ ਰਹੀ ਹੈ ਬਾਟਮ। ਤੇ ਪ੍ਰਾਈਸ ਇਹਦਾ ਰਹੇਗਾ 2250। ਇਹਦੇ ਵਿੱਚ ਦੋ ਕਲਰ ਅਵੇਲੇਬਲ ਨੇਗੇ। ਦੁਪੱਟਾ ਕਿਸੇ ਨਾਲ ਨਹੀਂ ਹੈਗਾ। ਜੇ ਤੁਸੀਂ ਦੁਪੱਟਾ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦੇ ਦਾਂਗੇ। ਸਟਾਕ ਬਹੁਤ ਸੋਹਣਾ ਆਇਆ ਗਾ ਇਸ ਵਾਰੀ ਪਾਰਟੀ ਵੇਅਰ। ਲਓ ਜੀ, ਇਹ ਰਹੇਗੀ ਜੀ ਸਲਵਾਰ। ਇਹਦੇ ਤੁਸੀਂ ਹੈਂਡ ਵਰਕ ਕਰਵਾ ਸਕਦੇ ਹੋ, ਜਿਵੇਂ ਘੇਰੇ ਤੇ, ਬਾਹਾਂ ਤੇ, ਸਲਵਾਰ ਤੇ। ਬਾਕੀ ਜੇ ਤੁਸੀਂ ਜ਼ਿਆਦਾ ਨਹੀਂ ਕਰਵਾਉਣਾ, ਸਲਵਾਰ ਤੇ ਕਰਾ ਲਓ ਤੇ ਬਾਹਾਂ ਤੇ ਕਰਵਾ ਲਓ। ਉਹਦੇ ਜਿਹੜੇ ਚਾਰਜਿਸ ਹੋਣਗੇ ਉਹ ਐਕਸਟਰਾ ਹੋਣਗੇ। ਦੁਪੱਟਾ ਵਗੈਰਾ ਗਾ ਜਿਹੜਾ ਉਹ ਬਹੁਤ ਜ਼ਿਆਦਾ ਸੋਹਣਾ ਰੈਡੀ ਹੋ ਜਾਊਗਾ। ਨਾਲ ਆਪਾਂ ਬਰੀਕ ਜਿਹਾ ਗੋਟਾ ਲਗਾ ਦਾਂਗੇ, ਜਾਂ ਮਤਲਬ ਗੋਟਾ ਹੀ ਸੋਹਣਾ ਲੱਗੂਗਾ ਇਹਦੇ, ਬਿਲਕੁਲ ਬਰੀਕ ਜਿਹਾ। ਮੇਰੇ ਗੋਟੇ ਵੀ ਖਤਮ ਹੋ ਰਹੇ ਨੇ ਹੁਣ, ਇੱਕ ਦਿਨ ਲੈ ਕੇ ਆਉਣੇ ਨੇਗੇ, ਇੱਕ ਹਫਤੇ ਦੇ ਵਿੱਚ ਵਿੱਚ ਜਾਣਾ ਪਊਗਾ, ਕਿਉਂਕਿ ਵਿਆਹਾਂ ਦੇ ਆਰਡਰ ਨੇਗੇ, ਉਹ ਚੱਲ ਰਹੇ ਨੇਗੇ। ਫਿਰ ਹੁਣ ਮੈਂ ਗੋਟੇ ਵੀ ਲੈ ਕੇ ਆਉਣੇ ਨੇਗੇ ਛੇਤੀ ਤੋਂ ਛੇਤੀ। ਹਜੇ ਸੂਟ ਤਿਆਰ ਹੋ ਰਹੇ ਨੇ, ਉਹ ਤੋਂ ਪਹਿਲਾਂ ਪਹਿਲਾਂ ਮੈਂ ਗੋਟੇ ਲੈ ਕੇ ਆਉਂਗੀ।
ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਆਪਣੀ ਬੁਕਿੰਗ ਕਰਵਾ ਦਿਓ। WhatsApp ਦਾ ਨੰਬਰ ਆਪਣਾ ਜਿਹੜਾ ਮੈਂਸ਼ਨ ਕੀਤਾ ਹੋਇਆ। ਇੱਕ ਨਾ ਭੈਣਾਂ ਦੇ ਜਿਹੜਾ ਮੇਰਾ ਨੰਬਰ ਹੈ ਨਾ ਜੀ 05009 ਹੈਗਾ, 05008 ਲਾ ਦਿੰਦੇ ਹੋਗੇ। ਉਹ ਫਿਰ ਮੈਨੂੰ ਕਹਿ ਦਿੰਦੇ ਨੇ ਭਾਜੀ ਨੇ ਫੋਨ ਚੱਕਿਆ ਸੀ। ਉਹ ਭਾਜੀ ਨੇ ਨਹੀਂ ਚੱਕਿਆ ਹੁੰਦਾ ਫੋਨ। ਉਹ ਨਾ ਕਿਸੇ ਦਾ ਮਤਲਬ ਨੰਬਰ ਹੈਗਾ, ਮੇਰੇ ਉਹਦੇ ਨਾਲ ਮੈਚ ਕਰਦਾ ਹੈਗਾ। ਉਹਨਾਂ ਦਾ 8 ਹੈ, ਮੇਰਾ 9 ਹੈਗਾ ਪਿੱਛੇ। ਉਹ ਕਿਤੋਂ ਹੋਰ ਦੇ ਨੇਗੇ ਤੇ ਮੇਰੀਆਂ ਪੇਮੈਂਟਾਂ ਵੀ ਇੱਕ ਦੋ ਵਾਰ ਉਧਰ ਚਲੀਆਂ ਗਈਆਂ ਸੀ, ਵਾਪਸ ਕਰਵਾ ਲਈਆਂ ਸੀ। ਚਲੋ, ਤੇ ਪਲੀਜ਼ ਇਹਨਾਂ ਜਿਹੜਾ ਨੰਬਰ ਹੈ ਧਿਆਨ ਨਾਲ ਡਾਇਲ ਕਰਿਆ ਕਰੋ, ਜਦੋਂ ਤੁਸੀਂ ਪੇਮੈਂਟ ਕਰਦੇ ਹੁੰਦੇ ਹੋ ਧਿਆਨ ਨਾਲ ਕਰਿਆ ਕਰੋ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿਵੇਂ ਦੇ ਲੱਗੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।